ਸਤਿ ਸ੍ਰੀ ਅਕਾਲ ਦੋਸਤੋ। ਕਈ ਲੋਕ ਆਪਣੇ ਆਪ ਨੂੰ ਬਹੁਤ ਸਿਆਣਾ ਸਮਝਦੇ ਨੇ, ਪਰ ਅਸਲੀਅਤ ਇਹ ਹੁੰਦੀ ਹੈ ਕਿ ਉਹ ਇੰਨੇ ਸਿਆਣੇ ਨਹੀਂ ਹੁੰਦੇ ਜਿੰਨਾ ਉਹ ਸਿਆਣਾ ਹੋਣ ਦਾ ਦਿਖਾਵਾ ਕਰ ਰਹੇ ਹੁੰਦੇ ਨੇ। ਇਸੇ ਤਰ੍ਹਾਂ ਅੱਜ ਆਪਾਂ ਗੱਲ ਕਰਾਂਗੇ ਕੁਝ ਇਹੋ ਜਿਹੇ ਸਿਆਣੇ ਬੰਦੇ ਦੀ, ਜਿਹਨੇ ਆਪਣੀ ਸਿਆਣਪ ਦੇ ਨਾਲ ਲੋਕਾਂ ਨੂੰ ਬੜਾ ਭਰਮਾਇਆ। ਸਵੇਰੇ ਉੱਠਣਾ, ਬੈੱਡ ਤੇ ਬਹਿ ਜਾਣਾ, ਲਾਈਵ ਹੋ ਜਾਣਾ, ਕੋਈ ਮੁੱਦਾ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਦਾ ਹੋਵੇ, ਚਾਹੇ ਸਿੱਧੂ ਮੂਸੇਵਾਲੇ ਦਾ ਮੁੱਦਾ ਹੋਵੇ, ਚਾਹੇ ਕਿਸੇ ਸਿੰਗਰ ਯੋ ਯੋ ਹਨੀ ਸਿੰਘ ਦਾ ਮੁੱਦਾ ਹੋਵੇ, ਜਸਵੀਰ ਜੱਸੀ ਦਾ ਮੁੱਦਾ ਹੋਵੇ, ਕੋਈ ਵੀ ਗੱਲ ਹੋਵੇ, ਉਹ ਬੰਦੇ ਨੇ ਸਿਆਣਪ ਦੇ ਤੌਰ ਤੇ ਆਪਣੇ ਆਪ ਨੂੰ ਪੇਸ਼ ਕਰਨਾ ਤੇ ਉਹਨੂੰ ਇਹ ਲੱਗਦਾ ਕਿ ਸ਼ਾਇਦ ਮੈਂ ਹੀ ਇੰਨਾ ਸਿਆਣਾ, ਮੇਰੇ ਤੋਂ ਸਿਆਣਾ ਤਾਂ ਦੁਨੀਆ ਤੇ ਕੋਈ ਹੈ ਹੀ ਨਹੀਂ। ਪੰਜਾਬੀਆਂ ਨੂੰ ਉੱਚਾ ਨੀਵਾਂ ਬੋਲਣਾ ਕਿ ਬਈ ਪੰਜਾਬੀਆਂ ਦੀ ਬਿਰਤੀ ਨੀਵੀਂ ਹੋ ਗਈ, ਪੰਜਾਬੀ ਸਾਡਿਆਂ ਨੂੰ ਐਂ ਹੋ ਗਿਆ, ਪੰਜਾਬੀ ਸਾਡੇ ਐਂ ਸੋਚਣ ਲੱਗ ਗਏ। ਆਪਣੇ ਪ੍ਰੋਗਰਾਮਾਂ ਦੇ ਵਿੱਚ ਉਹ ਕਲਾਕਾਰਾਂ ਨੂੰ ਬੁਲਾ ਕੇ ਤੇ ਉਹਨਾਂ ਨੂੰ ਕਈ ਵਾਰ ਤੁਸੀਂ ਵੀ ਦੇਖਿਆ ਹੋਊਗਾ ਇਹ ਸਵਾਲ ਪੁੱਛਦੇ ਹੋਏ, ਤੁਹਾਨੂੰ ਕਦੇ ਆਪਣੇ ਕਿਸੇ ਐਸੇ ਗਾਣੇ ਤੇ ਅਫਸੋਸ ਹੋਵੇ ਜਿਹੜਾ ਤੁਸੀਂ ਜ਼ਿੰਦਗੀ 'ਚ ਗਾਇਆ ਹੋਵੇ, ਕੋਈ ਇੱਕ ਗਾਣਾ ਜਿਹਦੇ ਤੇ ਤੁਹਾਨੂੰ ਅਫਸੋਸ ਹੋਵੇ? ਤੇ ਕਈ ਕਲਾਕਾਰ ਅੱਗਿਓਂ ਕਹਿ ਦਿੰਦੇ ਨੇ ਕਿ ਨਹੀਂ ਜੀ, ਮੈਨੂੰ ਤਾਂ ਕਿਸੇ ਗਾਣੇ ਤੇ ਅਫਸੋਸ ਨਹੀਂ, ਮੇਰੇ ਤਾਂ ਸਾਰੇ ਹੀ ਗਾਣੇ ਮੈਂ ਸਹੀ ਗਾਏ ਨੇ। ਫਿਰ ਕੋਈ ਗਾਣੇ ਦੀ ਤੁਕ ਕੱਢ ਕੇ ਉਹਦੇ ਵਿੱਚੋਂ ਕਹਿ ਦੇਣਾ ਕਿ ਆਹ ਗਾਣਾ ਜੀ ਮੈਨੂੰ ਲੱਗਦਾ ਇਹ ਉਸ ਟਾਈਮ ਤੁਸੀਂ ਸਹੀ ਨਹੀਂ ਗਾਇਆ। ਤਾਂ ਅੱਗੋਂ ਕਲਾਕਾਰ ਨੇ ਜਵਾਬ ਦੇਣਾ ਕਿ ਭਾਈ ਸਾਹਿਬ, ਉਸ ਸਮੇਂ ਟਾਈਮ ਹੀ ਇਹੋ ਜਿਹਾ ਚੱਲਦਾ ਸੀ, ਲੋਕ ਸੁਣਦੇ ਹੀ ਇਹ ਕੁਛ ਸੀਗੇ, ਇਹਦੇ 'ਚ ਮੇਰੀ ਕੋਈ ਗਲਤੀ ਨਹੀਂ, ਮੈਨੂੰ ਇਸ ਗਾਣੇ ਦਾ ਗਾਉਣ ਦਾ ਕੋਈ ਪਛਤਾਵਾ ਨਹੀਂ। ਆਪਾਂ ਐਸੇ ਹੀ ਸਿਆਣੇ ਬੰਦੇ ਦੀ ਗੱਲ ਕਰਦੇ ਹਾਂ ਜੀ, ਸਰਦਾਰ ਸਵਰਨ ਸਿੰਘ ਜੀ ਟਹਿਣਾ। ਉਹ ਜਿੰਨੇ ਸਿਆਣੇ ਬਣਦੇ ਨੇ, ਜਾਂ ਤਾਂ ਉਹ ਓਨੇ ਸਿਆਣੇ ਹੈ ਨਹੀਂ, ਜਾਂ ਉਹ ਆਪਣੇ ਆਪ ਨੂੰ ਇਹ ਦਿਖਾਣਾ ਚਾਹੁੰਦੇ ਨੇ ਕਿ ਮੈਂ ਬਹੁਤ ਸਿਆਣਾ ਤੇ ਮੇਰੇ ਹਿਸਾਬ ਨਾਲ ਹੀ ਦੁਨੀਆ ਚੱਲੇ। ਸੱਭਿਆਚਾਰ ਦਾ ਠੇਕੇਦਾਰ ਵੀ ਆਪਣੇ ਆਪ ਨੂੰ ਮੰਨਦੇ ਨੇ। ਮਨਮੋਹਨ ਭਰਾਵਾਂ ਦੀ, ਮਨਮੋਹਨ ਵਾਰਸ ਭਰਾਵਾਂ ਦੀ ਬੜੀ ਸਿਫਤ ਕਰਦੇ ਨੇ ਕਿ ਉਹਨਾਂ ਨੇ ਪੰਜਾਬ ਦੀ ਸੱਭਿਆਚਾਰਕ ਗਾਇਕੀ ਨੂੰ ਗਾਇਆ, ਤੇ ਦੂਜੇ ਪਾਸੇ ਚਮਕੀਲੇ ਵਰਗੇ ਗਾਇਕਾਂ ਨੂੰ ਉਹ ਕਹਿੰਦੇ ਨੇ ਜੀ ਇਹ ਤੇ ਲੱਚਰ ਗਾਇਆ। ਜਦੋਂ ਕਿ ਮਨਮੋਹਨ ਵਾਰਸ ਦੀ ਜੋ ਗਾਇਕੀ ਹੈ ਉਹਦਾ ਅਲੱਗ ਅੰਦਾਜ਼ ਹੈ ਤੇ ਜਿਹੜੀ ਚਮਕੀਲੇ ਦੀ ਗਾਇਕੀ ਹੈ ਉਹਦਾ ਅਲੱਗ ਅੰਦਾਜ਼ ਹੈ। ਮੈਂ ਚਮਕੀਲੇ ਦਾ ਫੈਨ ਹਾਂ, ਮੈਂ ਸਿੱਧੂ ਮੂਸੇਵਾਲੇ ਦਾ ਫੈਨ ਹਾਂ, ਮੈਂ ਉਹਨਾਂ ਲੋਕਾਂ ਨੂੰ ਸੁਣਦਾ ਜਿਹੜੇ ਦੁਨੀਆ ਤੋਂ ਸਪੈਸ਼ਲ ਨੇ। ਆਮ ਗੀਤ ਤਾਂ ਹਰੇਕ ਬੰਦਾ ਗਾ ਦਿੰਦਾ ਹੈ, ਪਰ ਇੱਕ ਅਲੱਗ ਜੋਨਰ ਨੂੰ ਅਪਣਾਉਣਾ, ਅਲੱਗ ਜੋਨਰ ਨੂੰ ਗਾਣਾ, ਇਹ ਆਪਣੇ ਆਪ ਦੇ ਵਿੱਚ ਹੀ ਵੱਡੀ ਕਲਾਕਾਰ ਦੀ ਖਾਸੀਅਤ ਹੁੰਦੀ ਹੈ। ਤੇ ਐਸਾ ਕਲਾਕਾਰ ਦੇਖਦੇ ਹੀ ਦੇਖਦੇ ਦਿਨਾਂ 'ਚ ਵੱਡਾ ਹੋ ਜਾਂਦਾ ਹੈ ਤੇ ਵੱਡੇ ਤੋਂ ਮਹਾਨ ਹੋ ਜਾਂਦਾ ਹੈ, ਜਿਵੇਂ ਕਿ ਅਮਰ ਸਿੰਘ ਚਮਕੀਲਾ ਹੋਇਆ ਤੇ ਸਿੱਧੂ ਮੂਸੇਵਾਲਾ ਮਹਾਨ ਕਲਾਕਾਰ ਹੋਇਆ। ਸਿੱਧੂ ਮੂਸੇਵਾਲੇ ਦੇ ਬਾਰੇ ਵੀ ਸਵਰਨ ਸਿੰਘ ਟਹਿਣਾ ਜੀ ਨੇ, ਤੇ ਇਹਨਾਂ ਦੇ ਨਾਲ ਇੱਕ ਬੀਬੀ ਬੈਠੀ ਹੁੰਦੀ ਹੈ ਜੀ ਚੱਜ ਦਾ ਵਿਚਾਰ ਪ੍ਰੋਗਰਾਮ ਦੇ ਵਿੱਚ, ਇਹਨਾਂ ਨੇ ਕਮੈਂਟ ਕੀਤਾ, ਕੁੜੀ ਨੇ ਅੱਗਿਓਂ ਹੱਸ ਕੇ ਕਿਹਾ ਕਿ ਰੱਖ ਤਲਵਾਰਾਂ ਉੱਤੇ ਖਾਂਦੇ ਰੋਟੀਆਂ, ਉੱਥੋਂ ਦੇ ਨਿਆਣੇ ਕੀ ਸਿਆਣੇ ਬੱਲੀਏ। ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ, ਜੱਟ ਉਸ ਪਿੰਡ ਨੂੰ ਬਿਲੋਂਗ ਕਰਦਾ, ਤੇ ਉਹਦਾ ਮਖੌਲ ਬਣਾਇਆ। ਤੇ ਫੇਰ ਸਿੱਧੂ ਮੂਸੇਵਾਲਾ ਵੀ ਜੱਟਾਂ ਦਾ ਮੁੰਡਾ ਸੀ, ਉਹਨੇ ਵੀ ਜਵਾਬ ਇਹੋ ਜਿਹਾ ਘੜ ਕੇ ਦਿੱਤਾ ਕਿ ਟਹਿਣਾ ਸਾਹਿਬ ਨੂੰ ਨੀਂਦ ਨਹੀਂ ਆਈ ਹੋਣੀ ਘੱਟੋ ਘੱਟ 15 ਦਿਨ ਤਾਂ। ਅੱਜ ਵੀ ਟਹਿਣਾ ਸਾਹਿਬ ਸਿੱਧੂ ਮੂਸੇਵਾਲੇ ਬਾਰੇ ਬੋਲਣ ਤੋਂ ਝੱਕਦੇ ਨੇ। ਕਿਉਂ? ਕਿਉਂਕਿ ਉਹਨੇ ਉਹਨਾਂ ਨੂੰ ਉਸੇ ਹੀ ਭਾਸ਼ਾ 'ਚ ਜਵਾਬ ਦਿੱਤਾ ਜਿਸ ਭਾਸ਼ਾ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਗਾਣੇ ਦਾ ਉਹਨਾਂ ਨੇ ਮਜ਼ਾਕ ਬਣਾਇਆ ਸੀ। ਸਿੱਧੂ ਮੂਸੇਵਾਲੇ ਨੂੰ ਇੰਟਰਵਿਊ ਕਰਨ ਦੇ ਲਈ ਸਰਦਾਰ ਸਵਰਨ ਸਿੰਘ ਟਹਿਣਾ ਜੀ ਉਹਨਾਂ ਦੇ ਪਿੰਡ ਗਏ ਇਲੈਕਸ਼ਨਾਂ ਦੇ ਟਾਈਮ। ਉੱਥੇ ਜਾ ਕੇ ਉਹਨਾਂ ਨੇ ਮੂਸੇਵਾਲੇ ਨੂੰ ਸਵਾਲ ਵੀ ਕੀਤਾ, ਤੁਸੀਂ ਗੀਤ ਦੇ ਵਿੱਚ ਸਾਨੂੰ ਕਿਹਾ ਕਿ ਅਸੀਂ ਚੁਗਲੀਆਂ ਕਰਦੇ ਹਾਂ, ਕਿਉਂਕਿ ਮੂਸੇਵਾਲੇ ਨੇ ਗਾਣਾ ਕੱਢਿਆ ਸੀਗਾ ਕਿ ਚੱਜ ਦਾ ਵਿਚਾਰ ਪ੍ਰੋਗਰਾਮ ਦਾ ਨਾਂ ਰੱਖਿਆ ਹੋਇਆ ਤੇ ਬੈਠ ਕੇ ਜਨਾਨੀਆਂ ਨਾਲ ਚੁਗਲੀਆਂ ਕਰਦੇ ਨੇ। ਇਹੋ ਜਿਹੀ ਚਪੇੜ ਮੂਸੇਵਾਲੇ ਨੇ ਮਾਰੀ ਸੀ, ਹੁਣ ਤੱਕ ਹੋਸ਼ ਨਹੀਂ ਆਈ। ਸਿਆਣੇ ਕਹਿੰਦੇ ਨੇ, ਸਿਆਣਪ ਓਨੀ ਝਾੜੀ ਜਾਵੇ ਜਿੰਨੀ ਕੁ ਸਿਆਣਪ ਸਾਡੇ 'ਚ ਆਪ ਹੋਵੇ। ਮਾਹੌਲ, ਵਕਤ ਜਿਸ ਤਰ੍ਹਾਂ ਦਾ ਹੁੰਦਾ ਹੈ, ਗਾਇਕੀ ਉਸੇ ਤਰ੍ਹਾਂ ਦੀ ਹੁੰਦੀ ਹੈ। ਗਾਇਕੀ ਵੀ ਵਕਤ ਦੇ ਨਾਲ ਨਾਲ ਹੀ ਚੱਲਦੀ ਹੈ। ਇਹ ਨਹੀਂ ਹੈ ਕਿ ਅੱਜ ਵਕਤ ਮਾੜਾ ਚੱਲਦਾ ਹੈ ਤੇ ਗਾਇਕੀ ਚੰਗੀ ਚੱਲੀ ਜਾਊਗੀ, ਅੱਜ ਵਕਤ ਅਸ਼ਲੀਲਤਾ ਦਾ ਹੈ ਤੇ ਗਾਇਕੀ ਸਾਫ਼ ਸੁਥਰੀ ਚੱਲੀ ਜਾਊਗੀ, ਇਹ ਕਦੇ ਵੀ ਪੋਸੀਬਲ ਨਹੀਂ ਹੁੰਦਾ। ਇੱਕ ਟਹਿਣਾ ਸਾਹਿਬ ਨੂੰ ਇਹ ਬਹੁਤ ਲੱਗਦਾ ਹੈ, ਆਪਣੇ ਆਪ 'ਚ ਉਹਨਾਂ ਨੂੰ ਬਹੁਤ ਹੰਕਾਰ ਹੈ। ਜਿੱਥੇ ਵੀ ਉਹ ਜਾਂਦੇ ਨੇ, ਉਹ ਲਾਹੌਰ ਗਏ ਸੀ, ਪਾਕਿਸਤਾਨ 'ਚ ਗਏ ਸੀ, ਤੇ ਉਹਨਾਂ ਨੇ ਉੱਥੇ ਜਾ ਕੇ ਵੀ ਕਿਹਾ ਜੀ ਕਿਤਾਬਾਂ ਪੜ੍ਹਿਆ ਕਰੋ। ਹਾਲਾਂਕਿ ਉੱਥੇ ਵੀ ਬੜੀ ਹੇਠੀ ਕਰਵਾਈ ਇਹਨਾਂ ਨੇ ਆਪਣੀ। ਉੱਥੇ ਮੁੰਡੇ ਨੇ ਸਰੇਆਮ ਹੀ ਕਹਿ ਦਿੱਤਾ ਸੀਗਾ ਕਿ ਇਹ ਉਹੀ ਬੰਦਾ ਜਿਹਨੂੰ ਸਿੱਧੂ ਮੂਸੇਵਾਲੇ ਨੇ ਕਿਹਾ ਸੀਗਾ ਵੀ ਜਨਾਨੀਆਂ ਨਾਲ ਬੈਠ ਕੇ ਕਰਦੇ ਨੇ ਚੁਗਲੀਆਂ ਤੇ ਸ਼ੋਅ ਦਾ ਨਾਮ ਰੱਖਿਆ ਚੱਜ ਦਾ ਵਿਚਾਰ। ਉਹ ਬੰਦੇ ਨੇ ਉਦੋਂ ਮੂੰਹ ਦੇ ਉੱਤੇ ਇਹੋ ਜਿਹੀ ਬੇਇੱਜ਼ਤੀ ਕੀਤੀ ਸੀ, ਇਹਨੂੰ ਗੱਲ ਨਹੀਂ ਸੀ ਆਈ ਅੱਗਿਓਂ। ਮੈਂ ਸਵਰਨ ਸਿੰਘ ਟਹਿਣਾ ਜੀ ਨੂੰ ਸਿਰਫ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਸਮਾਜ ਦੇ ਠੇਕੇਦਾਰ ਨਾ ਬਣੋ, ਪੰਜਾਬੀਆਂ ਨੂੰ ਮਾੜਾ ਚੰਗਾ ਨਾ ਬੋਲੋ। ਜੇ ਬੋਲਣਾ ਹੈ ਤਾਂ ਉਸ ਮੁੱਦੇ ਬਾਰੇ ਬੋਲੋ। ਪੰਜਾਬੀਆਂ ਦੇ ਬਾਰੇ ਅੱਧੇ ਪੰਜਾਬੀ ਸਾਡੇ ਨੀਵੀਂ ਬਿਰਤੀ ਦੇ ਹੋ ਗਏ ਜੀ, ਅੱਧੇ ਉੱਚੀ ਬਿਰਤੀ ਦੇ ਨੇ ਜੀ, ਕੁਛ ਕੁ ਪੰਜਾਬੀ ਇਹ ਗਾਣੇ ਸੁਣਦੇ ਨੇ ਜੀ। ਰਾਜਵੀਰ ਜਵੰਦਾ ਪੰਜਾਬ ਦਾ ਉਹ ਨਾਂ ਜਿਹਨੇ ਬਹੁਤ ਸੋਹਣੇ ਸੋਹਣੇ ਸੱਭਿਆਚਾਰਕ ਤੇ ਧਾਰਮਿਕ ਗੀਤ ਵੀ ਬਹੁਤ ਵਧੀਆ ਤਰੀਕੇ ਨਾਲ ਗਾਏ। ਮੁੰਡੇ ਦੇ ਸ਼ੋਅ ਇੰਨੇ ਵਧੀਆ ਚੱਲਦੇ ਸੀ, ਇੰਨਾ ਵਧੀਆ ਉਹਦਾ ਲਹਿਜਾ ਸੀ, ਗੱਲਬਾਤ ਦਾ ਤਰੀਕਾ ਸੀ, ਨੀਵਾਂ ਮੁੰਡਾ ਸੀ, ਚੰਗਾ ਮੁੰਡਾ ਸੀਗਾ, ਉਹਨੇ ਬੜੇ ਵਧੀਆ, ਉਹਦਾ ਨਾਮ ਪੰਜਾਬੀਆਂ ਦੇ ਵਿੱਚ ਬਣ ਗਿਆ। ਤੇ ਜਦੋਂ ਉਸ ਦੀ ਡੈਥ ਹੋਈ ਤਾਂ ਉਸ ਟਾਈਮ ਵੀ ਇਸ ਨੇ ਬੜਾ ਰੌਲਾ ਪਾਇਆ ਕਿ ਜੀ ਇਹਦੀ ਸਪੋਰਟ ਕਰੋ, ਇਹਨਾਂ ਦੇ ਮਾਂ ਪਿਓ ਦੀ ਸਪੋਰਟ ਕਰੋ, ਇਹਨਾਂ ਦੀ ਫਿਲਮ ਆਣੀ ਹੈ ਜੀ। ਸਾਰੇ ਜਣਿਆਂ ਨੂੰ ਮੈਂ ਅਪੀਲ ਕਰਦਾ ਕਿ ਸਾਰੇ ਆਪਾਂ ਫਿਲਮ ਦੇਖੀਏ। ਉਹਨਾਂ ਦੀ ਲਾਸਟ ਫਿਲਮ ਹੈ ਰਾਜਵੀਰ ਜਵੰਦੇ ਦੀ। ਉਹਨਾਂ ਨੇ ਆਪਣੇ ਐਕਟ ਰਾਹੀਂ ਦੱਸਿਆ ਤੇ اوہناں دی فلم دیکھن دے بارے ایہنے پرزور زور لایا اپنے ਚੈਨਲਾਂ ਤੇ، اپنے ਪ੍ਰੋਗਰਾਮਾਂ ਤੇ، گھر بیٹھ ਕੇ ਵੀਡੀਓਜ਼ ਪ੍ਰਾਈਵੇਟਲੀ ਪਾ ਕੇ ਬਹੁਤ ਜਗ੍ਹਾ ایہنے کہیا ਕਿ ਰਾਜਵੀਰ ਜਵੰਦੇ ਦੀ ਫਿਲਮ ਜ਼ਰੂਰ ਦੇਖੋ, ਇਹੀ ਸਾਡੀ ਸੱਚੀ ਸ਼ਰਧਾਂਜਲੀ ਹੋਊਗੀ। ਫਿਰ ਵੀ ਪੰਜਾਬੀਆਂ ਨੇ ਉਹ ਫਿਲਮ ਨਹੀਂ ਦੇਖੀ। ਤੇ ਜਦੋਂ ਫਿਲਮ ਨਹੀਂ ਚੱਲੀ, ਫਿਰ ਇਹਨਾਂ ਨੇ, ਟਹਿਣਾ ਸਾਹਿਬ ਨੇ ਲਾਈਵ ਹੋ ਕੇ ਕਿਹਾ ਕਿ ਅਸੀਂ ਪੰਜਾਬੀ ਆਂ, ਅਸੀਂ ਗੱਲਾਂ ਨਾਲ ਤਾਂ ਬੜਾ ਕਰਦੇ ਆਂ ਕਿ ਅਸੀਂ ਉਹਦੀ ਇੱਜ਼ਤ ਕਰਦੇ ਆਂ ਜੀ, ਅਸੀਂ ਰਾਜਵੀਰ ਜਵੰਦੇ ਦੇ ਨਾਲ ਖੜ੍ਹੇ ਆਂ, ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹੇ ਆਂ, ਅਸੀਂ ਇਕੱਠ ਵੀ ਬਹੁਤ ਕਰ ਲੈਂਦੇ ਆਂ। ਇਹ ਨਹੀਂ ਕਿ ਅਸੀਂ 100-100 ਰੁਪਈਆ ਪਾ ਕੇ ਤੇ ਉਹਦੀ ਫਿਲਮ ਨੂੰ ਚਲਾ ਦਈਏ, ਅਸੀਂ ਉਹਦੀ ਫਿਲਮ ਦੇਖਣ ਨਹੀਂ ਗਏ। ਇਹਨੇ ਇਸ ਗੱਲ ਦਾ ਸ਼ਿਕਵਾ ਵੀ ਕੀਤਾ ਦਰਸ਼ਕਾਂ ਨੂੰ। ਫਿਲਮਾਂ ਦੇਖੋ ਹਰ ਰੋਜ਼ ਹੀ ਆਉਂਦੀਆਂ ਨੇ, ਤਕਰੀਬਨ ਦੋ ਦੋ ਤਿੰਨ ਤਿੰਨ ਫਿਲਮਾਂ ਲੱਗਦੀਆਂ ਨੇ। ਕੋਈ ਫਿਲਮ ਦੀ ਸਟੋਰੀ ਚੰਗੀ ਹੈ, ਚੱਲ ਜਾਂਦੀ ਹੈ, ਕੋਈ ਫਿਲਮ ਦੀ ਸਟੋਰੀ ਨਹੀਂ ਚੰਗੀ ਹੁੰਦੀ, ਨਹੀਂ ਚੱਲਦੀ। ਕੋਈ ਕਿਰਦਾਰ ਅੱਛੇ ਹੁੰਦੇ ਨੇ, ਫਿਲਮ ਨੂੰ ਸੁਪਰਹਿੱਟ ਕਰ ਦਿੰਦੇ ਨੇ, ਲੋਕ ਆਪਣੇ ਆਪ ਚਲੇ ਜਾਂਦੇ ਨੇ ਦੇਖਣ। ਨਾਲੇ ਜਿਹਨੇ ਵੀ ਦੇਖਣ ਜਾਣਾ ਨਾ ਜੀ, ਉਹਨੇ ਆਪਣੇ ਹਿਸਾਬ ਨਾਲ ਜਾਣਾ ਹੈ, ਆਪਣਾ ਟਾਈਮ ਦਾ ਹਿਸਾਬ ਲਗਾ ਕੇ ਜਾਣਾ ਹੈ। ਕੋਈ ਕਿਸੇ ਦੇ ਕਹਿਣ ਤੇ ਕਿਤੇ ਨਹੀਂ ਜਾਂਦਾ। ਵੈਸੇ ਤਾਂ ਇਹ ਟਹਿਣਾ ਸਾਹਿਬ ਨੂੰ ਸਮਝ ਆ ਗਿਆ ਹੋਣਾ ਕਿ ਮੇਰੀਆਂ ਇੰਨੀਆਂ ਅਪੀਲਾਂ ਦੇ ਬਾਵਜੂਦ ਵੀ ਪੰਜਾਬੀ ਨਹੀਂ ਗਏ। ਫਿਰ ਵੀ ਇਹਨਾਂ ਨੂੰ ਸੋਚਣਾ ਚਾਹੀਦਾ ਸੀਗਾ ਕਿ ਅੱਜ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਗੁਰੇਜ਼ ਕਰਾਂ, ਪੰਜਾਬੀਆਂ ਨੂੰ ਚੰਗਾ ਮਾੜਾ ਨਾ ਬੋਲਾਂ। ਪਰ ਇਹਨਾਂ ਨੇ ਪੰਜਾਬੀਆਂ ਨੂੰ ਉਹ ਗੱਲਾਂ ਕੀਤੀਆਂ, ਉਹ ਗੱਲਾਂ ਕੀਤੀਆਂ, ਜੇ ਮੇਰੇ ਕਿਸੇ ਸੱਜਣ ਨੂੰ, ਮੇਰੇ ਦੋਸਤ ਨੂੰ ਯਾਦ ਹੋਵੇ, ਇਹਦੀ ਇੰਟਰਵਿਊ ਯਾਦ ਹੋਣ ਤਾਂ ਤੁਸੀਂ ਧਿਆਨ ਨਾਲ ਸੁਣਿਓ। ਇਹਨੇ ਪੰਜਾਬੀਆਂ ਨੂੰ ਉਹ ਗੱਲਾਂ ਕੀਤੀਆਂ ਕਿ ਅਸੀਂ ਪੰਜਾਬੀ ਤਾਂ ਐਂ ਹੁੰਦੇ ਆਂ, ਅਸੀਂ ਪੰਜਾਬੀ ਕਿਸੇ ਦਾ ਸਾਥ ਨਹੀਂ ਦਿੰਦੇ ਹੁੰਦੇ ਜਦੋਂ ਕੋਈ ਅੜ ਜਾਂਦਾ ਹੈ। ਪੰਜਾਬੀਆਂ ਵਰਗੀ ਕੌਮ ਕਿੱਥੇ ਹੈ? ਪੂਰੇ ਦੇਸ਼ 'ਚ ਦਿਖਾਓ, ਪੂਰੀ ਦੁਨੀਆ 'ਚ ਦਿਖਾਓ, ਪੰਜਾਬੀਆਂ ਵਰਗੀ ਕੋਈ ਕੌਮ ਨਹੀਂ ਹੈ। ਮੈਂ ਮੰਨਦਾ ਪੰਜਾਬੀਆਂ ਦੀ ਕੌਮ ਦੇ ਵਿੱਚ ਥੋੜ੍ਹੀਆਂ ਬਹੁਤੀਆਂ ਕਮੀਆਂ ਹੁੰਦੀਆਂ, ਹਰੇਕ ਕੌਮ 'ਚ ਹੀ ਹੁੰਦੀਆਂ ਨੇ, ਸਾਡੀ ਕੌਮ 'ਚ ਵੀ ਹੋਣਗੀਆਂ। ਪਰ ਜੇ ਅਸੀਂ ਆਪਣੀ ਕੌਮ ਨੂੰ ਜਾਂ ਆਪਣੇ ਬੰਦਿਆਂ ਨੂੰ, ਆਪਣੇ ਪੰਜਾਬੀਆਂ ਨੂੰ ਜੇ ਅਸੀਂ ਆਪ ਹੀ ਭੰਡਾਂਗੇ, ਐਡੇ ਵੱਡੇ ਅਸੀਂ ਜਰਨਲਿਸਟ ਹਾਂ, ਫਿਰ ਜਰਨਲਿਸਟ ਹੋ ਕੇ ਅਸੀਂ ਯੂਟਿਊਬ ਦੀ ਸਕਰੀਨ ਤੇ ਬੈਠ ਕੇ ਮੋਬਾਈਲ ਔਨ ਕਰਕੇ ਜੇ ਅਸੀਂ ਪੰਜਾਬੀਆਂ ਨੂੰ ਭੰਡਦੇ ਹਾਂ ਤਾਂ ਅਸੀਂ ਕਾਹਦੇ ਪੰਜਾਬੀ ਹਾਂ? ਪੰਜਾਬੀਆਂ ਨੂੰ ਵੀ ਸਮਝਾਉਣ ਦਾ ਕੋਈ ਤਰੀਕਾ ਹੈ, ਸਹਿਜ ਸੁਭਾਅ ਤਰੀਕੇ ਨਾਲ ਸਮਝਾਈ ਜਾਂਦੀ ਹੈ ਕੋਈ ਵੀ ਗੱਲ। ਇਹ ਨਹੀਂ ਹੈ ਕਿ ਅੱਜ ਸਾਡੇ ਕੋਲ ਫੋਨ ਆ ਗਿਆ, ਸਾਨੂੰ ਲੋਕ ਦੇਖਦੇ ਨੇ, ਅਸੀਂ ਕੈਮਰਾ ਔਨ ਕੀਤਾ ਤੇ ਲੱਗ ਗਏ ਬੋਲਣ ਜੋ ਸਾਡੇ ਦਿਲ 'ਚ ਆਉਂਦਾ ਹੈ। ਥੋੜ੍ਹੀ ਬਹੁਤੀ ਸ਼ਰਮ ਕਰੀਏ, ਗੱਲ ਓਨੀ ਕੁ ਕਰੀਏ ਜਿੰਨੀ ਕੁ ਗੱਲ ਨੂੰ ਅਸੀਂ ਸੰਭਾਲ ਸਕੀਏ। ਮੈਂ ਇਹਨਾਂ ਦੀਆਂ ਕਈ ਇੰਟਰਵਿਊਜ਼ ਦੇਖੀਆਂ ਨੇ ਜਿਨ੍ਹਾਂ ਦੇ ਵਿੱਚ ਇਹ ਕਹਿੰਦੇ ਨੇ ਜੀ, ਮੈਂ ਪੰਜਾਬੀਆਂ ਨੂੰ ਬੜਾ ਪੜ੍ਹਦਾ, ਮੈਂ ਪੁਰਾਣੇ ਸ਼ਾਇਰਾਂ ਨੂੰ ਬੜਾ ਪੜ੍ਹਦਾ, ਜਿਨ੍ਹਾਂ ਨੇ ਬਹੁਤ ਵਧੀਆ ਇਤਿਹਾਸ ਲਿਖੇ ਨੇ, ਮੈਂ ਉਹਨਾਂ ਨੂੰ ਬਹੁਤ ਪੜ੍ਹਦਾ, ਇਤਿਹਾਸਕਾਰਾਂ ਨੂੰ।
ਜਿਹੜਾ ਬੰਦਾ ਪੜ੍ਹਦਾ ਹੈ ਕਿਸੇ ਨੂੰ, ਪੜ੍ਹਨ ਦਾ ਮਤਲਬ ਇਹ ਨਹੀਂ ਹੈ, ਉਹ ਤਾਂ ਅਗਲੇ ਦੀ ਲਿਖੀ ਹੋਈ ਇੱਕ ਰਚਨਾ ਨੂੰ ਤੁਸੀਂ ਪੜ੍ਹਦੇ ਹੋ, ਪੜ੍ਹ ਕੇ ਤੁਸੀਂ ਆਪਣੇ ਆਪ ਨੂੰ ਇਹ ਸਮਝਣ ਲੱਗ ਜਾਓ ਕਿ ਹਾਂਜੀ, ਮੈਂ ਬਹੁਤ ਜ਼ਿਆਦਾ ਪੜ੍ਹਦਾ ਤੇ ਮੈਂ ਬਹੁਤ ਸਿਆਣਾ, ਇਹ ਗੱਲ ਪੋਸੀਬਲ ਨਹੀਂ। ਮੰਨ ਲਓ ਮੈਂ ਰਾਈਟਰ ਹਾਂ ਤੇ ਮੈਂ ਕੋਈ ਚੀਜ਼ ਲਿਖਦਾ, ਮੈਂ ਅੱਛੀ ਲਿਖਦਾ, ਇਹ ਮੇਰੀ ਕਲਮ ਹੈ, ਮੇਰੀ ਆਪਣੀ ਸੋਚ ਹੈ। ਜੇ ਉਹ ਪਿਛਲੇ ਟਾਈਮ ਲੰਘ ਗਿਆ, ਉਹਨੂੰ ਆਪਾਂ ਅੱਜ ਕੋਸੀ ਜਾਈਏ, ਉਸ ਦਾ ਕੋਈ ਫਾਇਦਾ ਨਹੀਂ। ਅਮਰ ਸਿੰਘ ਚਮਕੀਲੇ ਨੇ ਤੇ ਸਿੱਧੂ ਮੂਸੇਵਾਲੇ ਨੇ ਜੋ ਗਾਇਆ ਹੈ, ਆਉਣ ਵਾਲੇ 100 ਸਾਲਾਂ ਤੱਕ ਪੰਜਾਬ ਦੇ ਵਿੱਚ ਐਸੀ ਕਲਾਕਾਰੀ, ਐਸੀ ਗੀਤਕਾਰੀ ਚਮਕੀਲੇ ਤੇ ਸਿੱਧੂ ਮੂਸੇਵਾਲੇ ਵਰਗੀ ਨਾ ਕੋਈ ਕਰ ਸਕਿਆ ਤੇ ਨਾ ਕੋਈ ਕਰ ਸਕੂਗਾ। ਟਹਿਣਾ ਸਾਹਿਬ, ਇਹ ਮੇਰੀ ਗੱਲ ਯਾਦ ਰੱਖਿਓ। ਔਰ ਚੰਗਿਆਂ ਬੰਦਿਆਂ ਨੂੰ ਭੰਡਣ ਦੀ ਬਜਾਏ ਉਹਨਾਂ ਦਾ ਸਾਥ ਦਿਓ, ਉਹਨਾਂ ਨੂੰ ਸਪੋਰਟ ਕਰੋ, ਤਾਂ ਕਿ ਉਹ ਵੀ ਤੁਹਾਡੀ ਰਿਸਪੈਕਟ ਕਰ ਸਕਣ। ਸਿੱਧੂ ਮੂਸੇਵਾਲੇ ਨੂੰ ਮੈਂ ਬਹੁਤ ਰਿਸਪੈਕਟ ਕਰਦਾ। ਉਹਨੇ ਉੱਚਾ ਨੀਵਾਂ ਫਿਰ ਵੀ ਨਹੀਂ ਤੁਹਾਨੂੰ ਬੋਲਿਆ, ਤੁਹਾਡੇ ਨਾਲ ਇੰਟਰਵਿਊ ਕੀਤੀ, ਤੁਹਾਡੇ ਨਾਲ ਬੈਠਿਆ, ਤੁਹਾਨੂੰ ਚਾਹ ਪਾਣੀ ਪੁੱਛਿਆ ਤੇ ਤੁਹਾਡੇ ਨਾਲ ਬਹੁਤ ਹੀ ਠੰਡੇ ਸੁਭਾਅ ਦੇ ਨਾਲ ਉਹਨੇ ਇੰਟਰਵਿਊ ਕੀਤੀ। ਉਹਨੇ ਤੁਹਾਡੇ ਨਾਲ ਕੋਈ ਵੀ ਉੱਚੀ ਨੀਵੀਂ ਗੱਲ ਨਹੀਂ ਕੀਤੀ। ਸਿਆਣਿਆਂ ਨੇ ਕਿਹਾ, ਓਨਾ ਕੁ ਬੋਲੋ ਜਿੰਨੀ ਕੁ ਜ਼ਰੂਰਤ ਹੈ। ਹਰ ਮੁੱਦੇ ਤੇ ਬੋਲਣਾ ਸਾਡਾ ਜ਼ਰੂਰੀ ਨਹੀਂ ਤੇ ਇਹ ਵੀ ਜ਼ਰੂਰੀ ਨਹੀਂ ਕਿ ਅਸੀਂ ਕਿਸੇ ਵੀ ਮੁੱਦੇ ਤੇ ਨਾ ਬੋਲੀਏ। ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਦੋਸਤੋ।